ਫਿਰ ਕੋ ਜਨ ਗੁਰਨਾ ਆਇਆ ਮੇਰਾ ਹਾਂ ਤੇ ਮੈਨੂੰ ਨਾ ਆਉਂਦੀ ਜਾਂਦੀ ਗਾਲਾਂ ਕੱਢੇ ਬੜੀ ਬਹੁਤ ਗੰਦਾ ਮੰਦਾ ਬੋਲਦੀ ਬਹੁਤ ਜ਼ਿਆਦਾ ਮਾੜਾ ਤੇ ਮੈਂ ਵੀ ਨਾ ਵੀਡੀਓ ਲੱਗ ਪਈ ਬਣਾਉਣ ਮੈਂ ਚੱਲ ਮੈਂ ਕੋਈ ਮੰਨਦਾ ਤੇ ਹੈ ਨਹੀਂ ਕਿ ਸਾਰੇ ਸੁਣਦੇ ਨੇ ਸਾਰੇ ਸੁਣਦੇ ਨੇ ਜੋ ਵੀ ਮਾੜਾ ਚੰਗਾ ਹੀ ਬੋਲਣ ਲਈ ਆ ਤੇ ਮੈਂ ਫਿਰ ਵੀ ਨਾ ਮੈਂ ਚੱਲ ਮੈਂ ਵੀਡੀਓ ਬਣਾ ਹੀ ਲੈਣੀ ਐ ਦੀ ਇਹ ਫੋਨ ਫੋਨ ਆ 1/3 ਤੇ ਮੇਰੇ ਕੋਲ ਫੋਨ-ਫੋਨ ਆ ਗਈ ਤੇ ਨਾਲ ਹੀ ਮੈਂ ਫੋਨ ਦਿੰਦੀ ਨਹੀਂ ਤੇ ਇਹ ਮਿਲ ਕੇ ਮਾਰਨਾ ਸ਼ੁਰੂ ਕਰ ਦਿੰਦਾ ਹੈ। ਬਟ ਆਈ ਇਹ ਨਾ ਮੈਨੂੰ ਤੰਗ ਕਰਦੀ ਹੈ। ਬੜਾ ਹੋ ਜਾਏ ਕੰਮ। ਜਿਆਦਾਤ ਵੀ ਆਂਦੀ ਤੇ ਮੇਰੇ ਮੇਰੇ ਨਾਲ ਲਗਾ ਦੇ। ਕੀ ਪਤਾ ਹੁਣ ਭਰਾ ਵਾ ਇਹਨਾਂ ਦੀ ਕੀ ਚੱਲਦੀਆਂ ਨੇ ਆਪਸ ਵਿੱਚ ਦੋਹਾਂ ਜੀਆਂ ਨੇ। ਦੋਹਾਂ ਜੀਆਂ ਨੇ ਕੀ ਚੱਲਦੀਆਂ ਨੇ? ਕੀ ਉਹਨੂੰ ਸਮਝਾਉਣਾ ਚਾਹੁੰਦੀ ਐ ਤੇ ਕੀ ਉਹ ਨਹੀਂ ਮੰਨਦਾ ਤੇ ਫਿਰ ਮਾਰਕਟਾਈ ਹੁੰਦੀ ਇਹਨਾਂ ਦੀ। ਸ਼ਰਾਬੀ ਸ਼ਰਾਬ ਬੜੀ ਪੀਂਦੀ। ਸ਼ਰਾਬ ਪੀਂਦੀ। ਪੀਂਦੀ ਤੇ ਮੁੰਡਾ ਵੀ ਲੈਂਦਾ। ਉਹ ਤਾਂ ਵੀਂਦਾ ਆ ਕੁੜੀਆਂ ਵੀ ਪੜੀਆਂ ਲਿਖੀਆਂ ਨੇ ਜੁਵਾਈ ਵੀ ਚੰਗੇ ਨੇ ਬਸ ਆਆਂ ਨੂੰ ਨਹੀਂ ਪਸੰਦ ਕਰਦੀ ਕਿਸੇ ਨੂੰ ਵੀ ਬਹੁਤ ਮਤਲਬੀ ਉਹਨਾਂ ਨੇ ਵੀ ਮਾਰ ਕਟਾਈ ਤੇ ਬਹੁਤ ਮਾੜਾ ਬੋਲਦੀ ਐਦਾਂ ਹੀ ਵੀ ਕੀ ਲੈਣ ਆਗੀਆਂ ਨੇ ਪ੍ਰਾਪਰਟੀ ਪਿੱਛੇ ਹੀ ਪਹਿਲਾਂ ਵੀ ਤੱਕੇ ਤੁਕੇ ਮਾਰਦੀ ਰਹੀ ਆ ਗਾਲਾਂ ਕੱਢਣੀਆਂ ਤੱਕੇ ਮਾਰਨੇ ਰੋਟੀ ਜੋਰਨਾ ਬਣਵਾਉਣੀ ਚਲੋ ਰੋਟੀ ਤਾਂ ਮੇਰਾ ਫਰਜ਼ ਹੀ ਵੀ ਚਲੋ ਮੈਂ ਮੇਰੀ ਬੱਚੀ ਤੇ ਮੈਂ ਬਣਾਈ ਦੰਨੀਆਂ ਰੋਟੀ ਬਾਵਾ ਚੜੀਆਂ ਆਵੇ ਰੋਟੀਆਂ ਹੀ ਪਕਾ ਪਕਾ ਕੇ ਕੁਲਸ ਦੇ ਜੋ ਵੀ ਕੀਤਾ ਉਹਨਾਂ ਨੇ ਆਪਣੇ ਹਿਸਾਬ ਨਾਲ ਚੰਗਾਈ ਕੀਤਾ ਹੋਵੇਗਾ ਪਰ ਮੇਰੇ ਮਨਪਸੰਦ ਨਹੀਂ ਗੱਲ ਆਈ ਉਹਨਾਂ ਨੇ ਚੰਗਾਈ ਕੀਤਾ ਉਹਨਾਂ ਨੇ ਰਾਜੀ ਨਵਾ ਕਰਕੇ ਤੋਂ ਉਹਨਾਂ ਨੇ ਕਹਿ ਤਾਇਆ ਵੀ ਜੇ ਮਾੜਾ ਚੰਗਾ ਬੋਲੇਗੀ ਜਾ ਕੇ ਘਰ ਤੇ ਫਿਰ ਉਸੇ ਵੇਲੇ ਦੀ ਫਿਰ ਫਿਰ ਕਾਰਵਾਈ ਕਰਾਂਗੇ ਤੁਸੀਂ ਸਾਨੂੰ ਦੱਸ ਦਿਓ ਬਸ ਘਰਾਂ ਨੇ ਮੈਨੂੰ ਤਾਂ ਕੁਝ ਨਹੀਂ ਕਿਹਾ ਆ ਮੁੰਡੇ ਨੂੰ ਕੁਝ ਕਹਿੰਦੀ ਇਨਸਾਫ ਤੇ ਚਾਉਂਦੀ ਆ ਨਾ ਮੈਂ ਵੀ ਮਤਲਬ ਕਿ ਅੱਗੇ ਤੋਂ ਬਿਲਕੁਲ ਕੁਝ ਨਾ ਕਰੇ ਜੇ ਚੰਗੇ ਢੰਗ ਨਾਲ ਵਸਣਾ ਤਾਂ ਵਸੇ ਤੇ ਜੇ ਨਹੀਂ ਨਹੀਂ ਵਸ ਸਕਦੀ ਤਾਂ ਫਿਰ ਜਾਵੇ ਜਿੱਤੇ ਤੱਕ ਦਬਾ ਹੋਏ ਆਡੀ ਖਲਾਸੀ ਕਰੇ